ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ Ajit Web TV, ਮੈਂ ਮਨਪ੍ਰੀਤ ਸਿੰਘ ਆਜ਼ਾਦ। ਇਸ ਵਕਤ ਅਸੀਂ ਖੜੇ ਹਾਂ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ, ਜਿਹੜਾ ਕਿ Amritsar ਦਾ ਹਸਪਤਾਲ ਹੈ। ਇਸ ਹਸਪਤਾਲ ਦੇ ਵਿੱਚ ਇੱਕ ਕੇਸ ਜਿਹੜਾ ਸਾਹਮਣੇ ਆਇਆ ਹੈ ਕਿ ਇੱਕ ਲੜਕੀ ਸਿਮਰਜੀਤ ਕੌਰ, ਜੋ ਕਿ ਬੁੱਢਾ ਖੂਹ ਪਿੰਡ ਦੀ ਹੈ, ਜਿਸ ਦੇ ਦਿਲ ਦੇ ਵਿੱਚ ਛੇਕ ਸੀ ਔਰ ਸਾਹ ਲੈਣ ਦੇ ਵਿੱਚ ਬੜੀ ਵੱਡੀ ਜਿਹੜੀ ਉਹ ਪ੍ਰੋਬਲਮ ਆਉਂਦੀ ਸੀ। ਉਸ ਲੜਕੀ ਦਾ ਜਿਹੜਾ ਕਿ ਜਦੋਂ ਸਕੈਨਿੰਗ ਕਰਾਈ ਗਈ ਤੇ ਇਸ ਹਸਪਤਾਲ ਦੇ ਵਿੱਚ ਉਸ ਨੂੰ ਜਿਹੜੀ ਭਿਆਨਕ ਬਿਮਾਰੀ ਪਾਈ ਗਈ ਕਿ ਜਿਹੜੀ ਵਿਸ਼ਵ ਦੇ ਵਿੱਚ ਜਿਹੜੀ ਸਿਰਫ 100 ਲੋਕਾਂ ਨੂੰ ਹੈ। ਤੇ ਇਸ ਵਿੱਚ ਡਾਕਟਰ ਪਰਮਿੰਦਰ ਸਿੰਘ ਨੇ ਜਿਹੜਾ ਕਿ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜਿਹੜਾ ਕਿ ਇਲਾਜ ਕੀਤਾ। ਬੱਚੀ ਦਾ ਜਮਾਂਦਰੂ ਤੌਰ ਤੇ ਜਿਹੜਾ ਪ੍ਰੋਬਲਮ ਦਿਲ ਦੀ ਚੱਲਦੀ ਸੀ ਕਿ ਜਿਹੜਾ ਆਪਣੇ ਸਰੀਰ ਦਾ ਸੱਜੇ ਪਾਸੇ ਵਾਲਾ ਸਿਸਟਮ ਜਿਹੜਾ ਉਹ ਖੱਬੇ ਪਾਸੇ ਕੰਮ ਕਰ ਰਿਹਾ ਸੀ ਤੇ ਖੱਬੇ ਪਾਸੇ ਵਾਲਾ ਸੱਜੇ ਪਾਸੇ ਕੰਮ ਕਰ ਰਿਹਾ ਸੀ। ਉਸ ਨੂੰ ਬਹੁਤ ਹੀ ਮਿਹਨਤ ਦੇ ਨਾਲ ਜਿਹੜਾ ਕਿ ਡਾਕਟਰ ਪਰਮਿੰਦਰ ਸਿੰਘ, ਜਿਹੜੇ ਕਿ ਸਪੈਸ਼ਲਿਸਟ ਹਨ ਜਿਹੜੇ ਦਿਲ ਦੇ ਰੋਗਾਂ ਦੇ, ਉਹਨਾਂ ਨੇ ਸਹੀ ਕੀਤਾ ਕਿ ਉਹ ਲੜਕੀ ਦੇ ਮਾਪਿਓ ਨੇ ਜਿਹੜਾ ਕਿ ਬਹੁਤ ਸਾਰੀ ਜਿਹੜੀ ਖੁਸ਼ੀ ਮਹਿਸੂਸ ਕੀਤੀ ਕਿ ਉਸ ਲੜਕੀ ਨੂੰ ਜਿਹੜੀ ਭਿਆਨਕ ਬਿਮਾਰੀ ਲੱਗੀ ਹੋਈ ਸੀ ਤੇ ਕਹਿ ਸਕਦੇ ਹਾਂ ਕਿ ਉਸ ਦੇ ਮਾਪੇ ਇਲਾਜ ਲਈ ਹਸਪਤਾਲ ਦੇ ਵਿੱਚ ਆਏ ਸੀ ਤੇ ਜਿਹੜੇ ਦਿਲ ਦੇ ਵਿੱਚ ਛੇਕ ਨੂੰ ਲੈ ਕੇ ਆਏ ਸੀ ਤੇ ਪਰ ਜਦੋਂ ਪੁਸ਼ਟੀ ਹੋਈ ਤੇ ਜਮਾਂਦਰੂ ਤੌਰ ਤੇ ਜਿਹੜੀ right pulmonary artery to left atrium fistula ਬਿਮਾਰੀ ਸੀ, ਜਿਸ ਤੋਂ ਉਹ ਪੀੜਤ ਸੀ। ਇਹ ਬਿਮਾਰੀ ਸਿਰਫ 100 ਲੋਕਾਂ ਨੂੰ ਦੁਨੀਆ ਭਰ ਦੇ ਵਿੱਚ ਹੈ ਤੇ ਪਰ ਜਿਹੜੀ ਇੱਥੋਂ ਦੇ ਮਾਹਰ ਡਾਕਟਰ ਉਹਨਾਂ ਨੇ ਇਲਾਜ ਕਰਕੇ ਜਿਹੜਾ ਉਹ ਸਹੀ ਕਰ ਦਿੱਤਾ। ਸੋ ਡਾਕਟਰ ਸਾਹਿਬ ਨੇ ਜਿਹੜਾ ਕਿ ਬੜਾ ਹੀ ਸਰਲ ਤਰੀਕੇ ਦੇ ਨਾਲ, ਬਹੁਤ ਹੀ ਸਮਝ ਦੇ ਨਾਲ ਇਸ ਬਿਮਾਰੀ ਦਾ ਇਲਾਜ ਕੀਤਾ ਤੇ ਜਿਹੜਾ ਡਾਕਟਰ ਪਰਮਿੰਦਰ ਸਿੰਘ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਨਾਨਕ ਦੇਵ ਹਸਪਤਾਲ Amritsar ਵਿਖੇ ਐਜ਼ ਏ ਸਹਾਇਕ ਪ੍ਰੋਫੈਸਰ ਕਾਰਡੀਓਲੋਜੀ ਵਿਭਾਗ ਵਿੱਚ ਪਿਛਲੇ 3 ਸਾਲਾਂ ਤੋਂ ਕੰਮ ਕਰ ਰਿਹਾ। ਇਹ ਸਾਡੀ ਪੂਰੀ ਕਾਰਡੀਓਲੋਜੀ ਵਿਭਾਗ ਦੀ ਟੀਮ ਹੈ। ਅੱਜ ਜਿਸ ਸੰਬੰਧ ਦੇ ਵਿੱਚ ਅਸੀਂ ਸਾਰੇ ਇੱਥੇ ਇਕੱਠੇ ਇਕੱਤਰ ਹੋਏ ਹਾਂ, ਉਹ ਇੱਕ ਬੜੀ ਰੇਅਰ ਤੇ ਦੁਰਲੱਭ, ਅਤੀ ਦੁਰਲੱਭ ਬਿਮਾਰੀ ਬਾਰੇ ਅਸੀਂ ਕੁਝ ਚਾਨਣਾ ਪਾਉਣਾ ਚਾਹੁੰਦੇ ਹਾਂ। ਇਹ ਬਿਮਾਰੀ ਇੱਕ ਜਨਮਜਾਤ ਦਿਲ ਦੀ ਬਿਮਾਰੀ ਹੈ, ਜਿਸ ਵਿੱਚ ਦਿਲ ਦੇ ਦੋ ਹਿੱਸਿਆਂ ਦੇ ਵਿੱਚ ਇੱਕ ਅਬਨੋਰਮਲ ਕਮਿਊਨੀਕੇਸ਼ਨ, ਕਹਿਣ ਦਾ ਮਤਲਬ ਜੋ ਨਾਰਮਲੀ ਨਹੀਂ ਹੁੰਦਾ, ਇੱਕ ਦੋ ਹਿੱਸਿਆਂ ਦੇ ਵਿੱਚ ਇੱਕ ਅਬਨੋਰਮਲ ਕਮਿਊਨੀਕੇਸ਼ਨ ਬਣ ਜਾਂਦਾ ਹੈ, ਜਿਸ ਦੇ ਕਰਕੇ ਦਿਲ ਦੀਆਂ ਸੱਜੇ ਪਾਸੇ ਦਾ ਕਨੈਕਸ਼ਨ ਖੱਬੇ ਪਾਸੇ ਦੇ ਨਾਲ ਹੋ ਜਾਂਦਾ ਹੈ, ਜਿਸ ਕਰਕੇ ਇੱਕ ਗੰਦਾ ਖੂਨ, ਜੋ ਕਿ ਨਾਰਮਲੀ ਦਿਲ ਦਾ ਜੋ ਸੱਜਾ ਹਿੱਸਾ ਹੈ, ਉਹ ਇੱਕ ਪਲਮਨਰੀ ਆਰਟਰੀ ਦੁਆਰਾ, ਇੱਕ ਮੋਟੀ ਨਾੜੀ ਦੁਆਰਾ ਫੇਫੜਿਆਂ ਤੱਕ ਪਹੁੰਚਾਉਂਦਾ ਹੈ। ਉੱਥੇ ਕੀ ਹੁੰਦਾ ਹੈ, ਫੇਫੜੇ ਉਸ ਖੂਨ ਨੂੰ ਉਹਦੇ 'ਚ ਆਕਸੀਜਨ ਪਾ ਕੇ ਉਸ ਨੂੰ ਆਕਸੀਜਨੇਟਡ ਜਾਂ ਚੰਗਾ ਖੂਨ ਦੇ ਵਿੱਚ ਤਬਦੀਲ ਕਰ ਦਿੰਦੇ ਆ। ਉਸ ਤੋਂ ਬਾਅਦ ਉਹ ਖੂਨ ਦਿਲ ਦੇ ਖੱਬੇ ਪਾਸੇ ਵਿੱਚ ਆਉਂਦਾ ਹੈ ਤੇ ਉੱਥੋਂ ਉਹ ਖੂਨ ਸਰੀਰ ਦੇ ਸਾਰੇ ਅੰਗਾਂ ਵਿੱਚ ਪਹੁੰਚਦਾ ਹੈ। ਪਰ ਇਸ ਬਿਮਾਰੀ ਵਿੱਚ ਕੀ ਹੁੰਦਾ ਹੈ ਕਿ ਫੇਫੜਿਆਂ ਤੱਕ ਪਹੁੰਚਣ ਤੋਂ ਪਹਿਲਾਂ ਹੀ ਪਲਮਨਰੀ ਆਰਟਰੀ ਤੋਂ ਇੱਕ ਅਲੱਗ ਨਾੜ ਨਿਕਲਦੀ ਹੈ ਤੇ ਉਹ ਦਿਲ ਦੇ ਖੱਬੇ ਪਾਸੇ ਵਿੱਚ ਉਸ ਖੂਨ ਨੂੰ ਲੈ ਕੇ ਚਲੀ ਜਾਂਦੀ ਹੈ, ਜਿਸ ਦੇ ਕਰਕੇ ਚੰਗੇ ਖੂਨ ਦਾ ਤੇ ਗੰਦੇ ਖੂਨ ਦਾ ਆਪਸ ਦੇ ਵਿੱਚ ਮਿਕਸਚਰ ਹੋਣਾ ਸ਼ੁਰੂ ਕਰ ਦਿੰਦਾ ਹੈ। ਤੇ ਇਸ ਨੂੰ ਅਸੀਂ ਅੰਗਰੇਜ਼ੀ ਦੀ ਭਾਸ਼ਾ ਦੇ ਵਿੱਚ ਜਾਂ ਮੈਡੀਕਲ ਦੀ ਭਾਸ਼ਾ ਦੇ ਵਿੱਚ right pulmonary artery to left atrium communication ਜਾਂ ਫਿਸਚੂਲਾ ਸ਼ਬਦ ਦਾ ਇਸਤੇਮਾਲ ਕਰਦੇ ਹਾਂ। ਇਸ ਬਿਮਾਰੀ ਦੀ ਜਦੋਂ ਕਿ ਖੋਜ ਅੱਜ ਤੋਂ ਲਗਭਗ ਕਈ ਦਹਾਕੇ ਪਹਿਲਾਂ 1950 ਦੇ ਵਿੱਚ ਇੱਕ ਅਮਰੀਕੀ ਕਾਰਡੀਓਲੋਜਿਸਟ ਡਾਕਟਰ ਐਲਨ ਫਰੀਡਲਿਚ ਨੇ ਕੀਤੀ ਸੀ ਤੇ ਉਸਨੇ ਚਾਰ ਵੱਖ-ਵੱਖ ਤਰ੍ਹਾਂ ਦੇ ਇਸ ਫਿਸਚੂਲਾ ਦਾ ਡਿਸਕ੍ਰਿਪਸ਼ਨ ਦਿੱਤੀ, ਪਰ ਲਿਟਰੇਚਰ ਦੇ ਵਿੱਚ 2024 ਤੱਕ 100 ਤੋਂ ਵੀ ਘੱਟ ਕੇਸ ਰਿਪੋਰਟ ਹੋਏ ਹਨ। ਤਾਂ ਇਸ ਦੇ ਵਿੱਚ ਹੁੰਦਾ ਕੀ ਹੈ, ਕਿਉਂਕਿ ਬੱਚਾ ਨੀਲਾ ਪੈਂਦਾ ਹੈ ਤਾਂ ਬੱਚਾ ਆਮ ਬੱਚਿਆਂ ਦੇ ਨਾਲੋਂ ਘੱਟ ਵੱਧਦਾ ਫੁੱਲਦਾ ਹੈ, ਉਸ ਨੂੰ ਸਾਹ ਚੜ੍ਹਦਾ ਹੈ ਤੇ ਨਾਲ ਨਾਲ ਉਸ ਨੂੰ ਹੋਰ ਤਕਲੀਫਾਂ ਜਿਵੇਂ ਕਿ ਹੀਮੋਗਲੋਬਿਨ ਦਾ ਬਹੁਤ ਜ਼ਿਆਦਾ ਹੋ ਜਾਣਾ ਜਾਂ ਸ਼ੰਟ ਕਰਕੇ ਕਈ ਵਾਰ ਇਨਫੈਕਸ਼ਨ ਜਾਂ ਕੋਈ ਕਲੌਟ ਸੱਜੇ ਪਾਸੇ ਤੋਂ ਖੱਬੇ ਪਾਸੇ ਲੈ ਜਾ ਕੇ ਅਧਰੰਗ, ਦਿਮਾਗ ਦਾ ਦੌਰਾ, ਜਿਸ ਨੂੰ ਅਸੀਂ ਮਿਰਗੀ ਕਹਿ ਸਕਦੇ ਹਾਂ, ਇਸ ਤਰ੍ਹਾਂ ਦੇ ਲੱਛਣ ਦੇ ਨਾਲ ਵੀ ਬੱਚਾ ਆ ਸਕਦਾ ਹੈ। ਹੁਣ ਜਦੋਂ ਕਿ ਹਜੇ ਤੱਕ ਲਿਟਰੇਚਰ ਦੇ ਵਿੱਚ ਕੀ ਸੀ, ਮੈਕਸਿਮਮ ਕੇਸਸ ਦੇ ਵਿੱਚ ਕੀ ਕੀਤਾ ਗਿਆ, ਇੱਕ ਓਪਨ ਹਾਰਟ ਸਰਜਰੀ ਕਰਕੇ ਇਸ ਕਮਿਊਨੀਕੇਸ਼ਨ ਨੂੰ ਆਪਸ ਦੇ ਵਿੱਚ ਕੱਟ ਕੇ ਦੁਬਾਰਾ ਸੂਚਰ ਕੀਤਾ ਗਿਆ। ਤਾਂ ਉਹ ਇੱਕ ਬੜਾ ਹੀ ਕਿਉਂਕਿ ਔਖਾ, ਪਲੱਸ ਉਹਦੇ ਵਿੱਚ ਕੀ ਹੈ, ਬੱਚੇ ਨੂੰ ਰਿਸਕ ਵੀ ਰਹਿੰਦਾ ਹੈ ਐਡੇ ਵੱਡੀ ਸਰਜਰੀ ਦੇ ਵਿੱਚ। ਇੱਕ ਨਵੀਂ ਟੈਕਨੀਕ ਆਂਦੀ ਹੈ ਜਿਸ ਨੂੰ ਅਸੀਂ ਪਰਕੂਟੇਨੀਅਸ ਟੈਕਨੀਕ ਕਹਿੰਦੇ ਹਾਂ। ਉਸ ਦੇ ਵਿੱਚ ਕੀ ਕੀਤਾ ਜਾਂਦਾ ਹੈ ਕਿ ਪੈਰ ਦੇ ਰਸਤੇ ਦੇ ਵਿੱਚ ਜਾ ਕੇ ਫਲੋਰੋਸਕੋਪੀ ਦੀ ਮਦਦ ਦੇ ਨਾਲ ਅਸੀਂ ਇਹਨਾਂ ਦੋਨਾਂ ਕਮਿਊਨੀਕੇਸ਼ਨਸ ਦੇ ਵਿੱਚ ਆਪਸ ਦਾ ਕਨੈਕਸ਼ਨ ਨੂੰ ਇੱਕ ਡਿਵਾਈਸ ਲਗਾ ਕੇ, ਜਿਸ ਤਰ੍ਹਾਂ ਅਸੀਂ ਨਾ ਨੀਲੇ ਪੈਣ ਵਾਲੇ ਛੇਦ ASD, VSD, PDA 'ਚ ਡਿਵਾਈਸ ਲਗਾਉਂਦੇ ਹਾਂ, ਉਹ ਡਿਵਾਈਸ ਲਗਾ ਕੇ ਇਸ ਨੂੰ ਬੰਦ ਕਰ ਦਿੱਤਾ ਜਾਂਦਾ ਹੈ। ਤਾਂ ਜੇ ਅਸੀਂ ਇਸ ਨੂੰ ਦੇਖਿਆ ਜਾਵੇ ਤਾਂ ਲਗਭਗ ਇਸ ਤਰੀਕੇ ਦੇ ਨਾਲ ਪੂਰੇ ਵਿਸ਼ਵ ਦੇ ਵਿੱਚ ਵੱਧ ਤੋਂ ਵੱਧ 20 ਤੋਂ 25 ਕੇਸਸ ਹੀ ਐਸੇ ਹਨ ਜੋ ਕਿ ਇਸ ਤਰੀਕੇ ਦੇ ਨਾਲ ਪਰਕੂਟੇਨੀਅਸ ਵਿਧੀ ਦੇ ਨਾਲ ਜਿਨ੍ਹਾਂ ਦਾ ਇਲਾਜ ਕੀਤਾ ਗਿਆ ਹੈ। ਭਾਰਤ ਦੇ ਵਿੱਚ ਆਲ ਇੰਡੀਆ ਇੰਸਟੀਚਿਊਟ ਦੁਆਰਾ ਵੀ ਇੱਕ ਕੇਸ ਰਿਪੋਰਟ ਹੈ, PGI Chandigarh ਦੁਆਰਾ ਵੀ ਇੱਕ ਕੇਸ ਰਿਪੋਰਟ ਹੈ, ਕਿੰਗ ਜਾਰਜ ਮੈਡੀਕਲ ਯੂਨੀਵਰਸਿਟੀ ਲਖਨਊ ਦੁਆਰਾ ਦੋ ਕੇਸ ਰਿਪੋਰਟ ਹਨ, ਡਾਕਟਰ ਸ਼ਿਵਾ ਕੁਮਾਰ ਦੀ ਸੰਸਥਾ, ਜੋ ਕਿ ਚੇਨਈ ਦਾ ਇੱਕ ਬਹੁਤ ਵੱਡਾ ਹਸਪਤਾਲ ਹੈ, ਉਸ ਦੁਆਰਾ ਇੱਕ ਕੇਸ ਰਿਪੋਰਟ ਹੈ। ਤਾਂ ਇਸ ਤਰ੍ਹਾਂ ਵੱਖ-ਵੱਖ ਜਗ੍ਹਾ ਦੇ ਵਿੱਚ ਇਹ ਕੋਈ ਇੱਕ ਅੱਧਾ ਕੇਸ ਰਿਪੋਰਟ ਹੈ। ਪੰਜਾਬ ਦਾ ਇਹ ਪਹਿਲਾ ਕੇਸ ਹੈ, ਕਿਉਂਕਿ ਬਹੁਤ ਹੀ ਦੁਰਲੱਭ ਬਿਮਾਰੀ ਹੈ, ਜਿਸ ਨੂੰ ਸਭ ਤੋਂ ਪਹਿਲਾਂ ਤਾਂ ਇੱਕ ਡਾਇਗਨੋਸ ਕੀਤਾ ਗਿਆ ਤੇ ਫਿਰ ਪਰਕੂਟੇਨੀਅਸ ਵਿਧੀ ਦੁਆਰਾ ਇਸ ਦਾ ਕਲੋਜ਼ ਕੀਤਾ ਗਿਆ।
ਇਹਨੂੰ ਸਮਝਣ ਦੇ ਵਿੱਚ ਕਿੰਨੀ ਕੁ ਤੁਹਾਨੂੰ ਮੁਸ਼ਕਲ ਆਈ ਸੀ, ਕਿਉਂਕਿ ਇਹ ਬਹੁਤ ਘੱਟ ਕੇਸ ਨੇ, ਤੁਹਾਨੂੰ ਕਿਸ ਤਰੀਕੇ ਨਾਲ ਇਹਨੂੰ ਸਮਝਿਆ?
ਦੇਖੋ ਜੀ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਜਦੋਂ ਬੱਚਾ ਸਭ ਤੋਂ ਪਹਿਲੀ ਵਾਰ ਮੇਰੇ ਕੋਲੇ ਆਇਆ ਤਾਂ ਇਸ ਦੀ ਜਦੋਂ ਅਸੀਂ ਈਕੋ ਕੀਤੀ ਗਈ ਤਾਂ ਨਾਰਮਲੀ ਜਿਹੜੇ ਨੀਲੇ ਪੈਣ ਵਾਲੇ ਬੱਚੇ ਹੁੰਦੇ ਆ, ਉਹਨਾਂ ਦੀ ਈਕੋ ਦੇਖਦਿਆਂ ਹੀ ਸਾਨੂੰ ਸਭ ਕੁਝ ਸਮਝ 'ਚ ਆ ਜਾਂਦਾ ਵੀ ਕੀ ਹੈ। ਤੇ ਜਦੋਂ ਇਹਦੀ ਈਕੋ ਕੀਤੀ ਤਾਂ ਉਸ ਦੇ ਵਿੱਚ ਸਿਰਫ ਇੱਕ ਦਿਲ ਦੇ ਖੱਬੇ ਪਾਸੇ ਵਿੱਚ ਹਲਕਾ ਜਿਹਾ ਜ਼ਰੂਰਤ ਤੋਂ ਜ਼ਿਆਦਾ ਉਹ ਵੱਡਾ ਸੀ, ਹੋਰ ਕੋਈ ਅਬਨੋਰਮੈਲਿਟੀ ਨਹੀਂ ਲੱਗ ਰਹੀ ਸੀ। ਤਾਂ ਜਿਸ ਕਰਕੇ ਅਸੀਂ ਇੱਕ ਨੈਕਸਟ ਲੈਵਲ ਦੀ ਈਕੋ ਹੁੰਦੀ ਹੈ, ਜਿਸ ਨੂੰ ਅਸੀਂ ਬੱਬਲ ਸਟੱਡੀ ਕਹਿੰਦੇ ਆ, ਅਸੀਂ ਬੱਬਲ ਸਟੱਡੀ ਕੀਤੀ, ਜਿਸ 'ਚ ਸਾਨੂੰ ਲੱਗਿਆ ਵੀ ਇਹ ਹੋ ਸਕਦਾ ਹੈ ਸ਼ਾਇਦ ਜਿਹੜਾ ਕੋਈ ਕਮਿਊਨੀਕੇਸ਼ਨ ਹੋਵੇ। ਤਾਂ ਉਸ ਨੂੰ ਕਨਫਰਮ ਕਰਨ ਵਾਸਤੇ ਅਸੀਂ ਬੱਚੇ ਦੀ ਕਾਰਡੀਅਕ ਸੀਟੀ ਕੀਤੀ। ਤਾਂ ਕਾਰਡੀਅਕ ਸੀਟੀ ਦੇ ਵਿੱਚ, ਕਿਉਂਕਿ ਉਹ 3 ਡਾਇਮੈਂਸ਼ਨਲ ਹੁੰਦੀ ਹੈ, ਚਾਰੇ ਪਾਸਿਓਂ ਦੇਖਦੀ ਹੈ, ਤਾਂ ਉਸਨੇ ਇਹ ਕਲੈਰੀਫਾਈ ਕਰਤਾ ਕਿ yes, there is a communication, ਇੱਕ ਕਮਿਊਨੀਕੇਸ਼ਨ ਹੈ ਪਲਮਨਰੀ ਆਰਟਰੀ ਤੇ ਲੈਫਟ ਐਟਰੀਅਮ ਦੇ ਵਿਚਾਲੇ, ਜਿਸ ਕਰਕੇ ਇਹ ਬੱਚਾ ਨੀਲਾ ਪੈ ਰਿਹਾ ਹੈ।
ਕਿੱਡੀ ਵੱਡੀ ਉਪਲਬਧੀ ਮੰਨਦੇ ਜੀ ਇਹ ਇੱਕ ਖਾਸ ਅਸੀਂ ਕਹਾਂਗੇ ਕਿ ਇਹ ਬਿਮਾਰੀ ਦਾ ਇਲਾਜ ਤੁਸੀਂ ਕੀਤਾ?
ਦੇਖੋ ਜੀ, ਇੱਥੇ ਥੋੜ੍ਹਾ ਜਿਹਾ ਮੈਂ ਤਾਂ ਇਹੀ ਕਹੂੰਗਾ ਵੀ ਇਹਨੂੰ ਸਭ ਤੋਂ ਪਹਿਲਾਂ ਤਾਂ ਇੱਕ ਡਾਇਗਨੋਸ ਕਰਨਾ ਹੀ ਬਹੁਤ ਵੱਡੀ ਤੇ ਮੁਸ਼ਕਲ ਦੀ ਗੱਲ ਸੀ, ਕਿਉਂਕਿ ਇਸ ਤਰ੍ਹਾਂ ਜਦੋਂ ਸਾਨੂੰ ਸਭ ਕੁਝ ਨਾਰਮਲ ਲੱਗੇ ਜਾਂ ਕੋਈ ਇੱਦਾਂ ਦੀ ਚੀਜ਼ ਜਿਹੜਾ ਤੁਸੀਂ ਕਦੇ ਜਿਸ ਬਾਰੇ ਸਿਰਫ ਪੜ੍ਹਿਆ ਹੋਵੇ ਕਿਤਾਬਾਂ ਦੇ ਵਿੱਚ ਪਰ ਕਦੇ ਦੇਖਿਆ ਨਾ ਹੋਵੇ, ਤਾਂ ਉਸ ਨੂੰ ਡਾਇਗਨੋਸ ਕਰਨਾ ਵੀ ਬਹੁਤ ਔਖਾ ਹੈ। ਫਿਰ ਉਸ ਤੋਂ ਬਾਅਦ ਉਸ ਨੂੰ ਇੱਕ ਪਰਕੂਟੇਨੀਅਸ ਵਿਧੀ ਦੇ ਨਾਲ ਐਗਜ਼ੀਕਿਊਟ ਕਰਨਾ, ਮੈਨੂੰ ਲੱਗਦਾ ਹੈ ਇਹ ਪਰਮਾਤਮਾ ਦਾ ਬਹੁਤ ਵੱਡਾ ਸਹਿਯੋਗ ਰਿਹਾ ਹੈ। ਗੁਰੂ ਸਾਹਿਬ ਕਹਿੰਦੇ ਆ ਵੀ ਦੇਖੋ, ਜਿਸ ਕਾ ਕਾਰਜ ਤਿਨੇ ਕੀਆ, ਮਾਨਸ ਕਿਆ ਵਿਚਾਰਾ ਰਾਮ। ਇਹ ਪੂਰੀ ਟੀਮ ਦੇ ਸਹਿਯੋਗ ਰਿਹਾ, ਪਰਮਾਤਮਾ ਦਾ ਹੱਥ ਰਿਹਾ ਕਿ ਅਸੀਂ ਇਹ 'ਚ ਐਨਸਥੀਸੀਆ ਟੀਮ ਦਾ ਬਹੁਤ ਵੱਡਾ ਯੋਗਦਾਨ ਰਿਹਾ, ਸਾਡੀ ਪੀਡੀਆਟ੍ਰਿਕਸ ਡਿਪਾਰਟਮੈਂਟ ਦਾ ਬਹੁਤ ਵੱਡਾ ਯੋਗਦਾਨ ਰਿਹਾ ਤੇ ਕਾਰਡੀਓਲੋਜੀ ਦੀ ਟੀਮ ਦੁਆਰਾ ਇੱਕ ਸਭ ਦੀ ਇੱਕ ਬਹੁਤ ਵੱਡੀ, ਗੁਰੂ ਨਾਨਕ ਦੇਵ ਹਸਪਤਾਲ ਦੀ ਬਹੁਤ ਵੱਡੀ ਉਪਲਬਧੀ ਹੈ ਕਿ ਅਸੀਂ ਇਸ ਕੇਸ ਨੂੰ ਕਰ ਪਾਏ।
ਬੱਚੇ ਦੀ ਸਰ ਉਮਰ ਕਿੰਨੀ ਹੈ ਤੇ ਹੁਣ ਬੱਚੀ ਪੂਰੀ ਸਵਸਥ ਹੈਗੀ ਆ?
ਜੀ, ਬੱਚੇ ਦੀ ਉਮਰ ਜੀ 13 ਸਾਲ ਹੈ। ਬੱਚਾ ਨੂੰ ਹੁਣੇ ਅਸੀਂ ਤੁਹਾਨੂੰ ਮਿਲਾਉਂਦੇ ਹਾਂ। ਬੱਚੀ ਦੀ ਜੋ ਆਪਰੇਸ਼ਨ ਤੋਂ ਪਹਿਲਾਂ ਉਹਦੀ ਆਕਸੀਜਨ ਦੀ ਸੈਚੂਰੇਸ਼ਨ 70% ਚੱਲਦੀ ਸੀ। ਕੋਵਿਡ ਦੇ ਦਿਨਾਂ 'ਚ ਤੁਸੀਂ ਸੈਚੂਰੇਸ਼ਨ ਸ਼ਬਦ ਬਾਰੇ ਬਹੁਤ ਸੁਣਿਆ ਹੋਣਾ ਵੀ ਜਦੋਂ ਅਸੀਂ ਆਕਸੀਜਨ ਚੈੱਕ ਕਰਦੇ ਹਾਂ, ਉਹਦੀ ਮਾਤਰਾ ਸਿਰਫ 60 ਚੱਲ ਰਹੀ ਸੀ। ਤਾਂ ਜਿਹਦੀ 80 ਤੋਂ ਵੀ ਘੱਟ ਹੋ ਜਾਂਦੀ ਆ, ਉਹਨੂੰ ਵੀ ਦੇਖੋ ਕਿੰਨੀ ਸਾਹ 'ਚ ਪ੍ਰੋਬਲਮ ਆਉਣ ਲੱਗ ਪੈਂਦੀ ਹੈ।
ਬਚਣ ਦੀ ਉਮੀਦ ਕਿੰਨੀ ਕੁ ਹੁੰਦੀ ਹੈ ਇਸ ਤਰ੍ਹਾਂ ਦੇ ਪੇਸ਼ੈਂਟ?
ਇਸ ਦਾ ਪੇਸ਼ੈਂਟ ਜੀ ਅਗਰ ਨਾ ਇਲਾਜ ਕੀਤਾ ਜਾਵੇ ਤਾਂ ਚੌਥੇ ਦਹਾਕੇ ਦੇ ਵਿੱਚ ਮੌਤ ਹੋ ਜਾਂਦੀ ਹੈ।
ਸਰ, ਕਿੰਨੇ ਕਿੰਨੇ ਦੇਰ ਦਾ ਟ੍ਰੀਟਮੈਂਟ ਸੀ, ਆਪਰੇਸ਼ਨ ਕਿੰਨੇ?
ਆਪਰੇਸ਼ਨ ਲਗਭਗ 1.75 ਘੰਟੇ ਚੱਲਿਆ, 1.75।
ਹੁੰਦਾ ਤੁਸੀਂ ਕਿਹਾ ਬਹੁਤ ਰੇਅਰ ਆ, ਰੇਅਰ ਕਿੰਨੇ ਪਾਪੂਲੇਸ਼ਨ ਦੇ ਪਿੱਛੇ ਇੱਕ ਹੁੰਦਾ ਹੈ?
ਸਰ, 800 ਕਰੋੜ ਦੀ ਪਾਪੂਲੇਸ਼ਨ ਹੈ ਜੀ ਸੰਸਾਰ ਦੀ। ਲਿਟਰੇਚਰ ਦੇ ਵਿੱਚ 100 ਤੋਂ ਘੱਟ ਕੇਸ, ਇਹ ਸਾਫ ਮੈਂ ਤੁਹਾਨੂੰ ਦਿਖਾ ਸਕਦਾ ਹਾਂ। ਸਭ ਤੋਂ ਲੇਟੈਸਟ ਕੇਸ 2024 ਦੇ ਵਿੱਚ ਜਿਹੜਾ ਛਪਿਆ, ਇਜਿਪਸ਼ੀਅਨ ਹਾਰਟ ਜਰਨਲ ਦੇ ਵਿੱਚ ਛਪਿਆ, ਉਹਦੇ 'ਚ ਉਹਨਾਂ ਨੇ ਸਾਫ਼ ਲਿਖਿਆ ਹੈ ਕਿ less than 100 cases are reported worldwide.
Doctor ਸਾਹਿਬ, ਬੱਚਾ ਤੁਹਾਡੇ ਕੋਲ ਸਿੱਧਾ ਆਇਆ ਜਾਂ ਕਿਸ ਤਰ੍ਹਾਂ, ਕਿਸ ਇੱਥੋਂ?
ਸਰ, ਬੱਚੇ ਨੂੰ ਜੀ ਸਿਵਲ ਹਸਪਤਾਲ ਦੁਬਾਰਾ ਰੈਫਰ ਕੀਤਾ ਗਿਆ ਸੀ ਈਕੋ ਕਰਵਾਉਣ ਵਾਸਤੇ।
ਈਕੋ ਕਰਵਾਉਣ ਵਾਸਤੇ, ਤੋਂ ਪਤਾ ਤੁਹਾਡੇ ਕੋਲ ਆ ਗਿਆ?
ਜੀ।
ਇਹ ਡਾਕਟਰ ਸਾਹਿਬ, ਇਹਦਾ ਖਰਚਾ ਖੁਰਚਾ ਕਿੰਨਾ ਕੁ ਲੱਗਾ?
ਬੱਚੇ ਦਾ ਜੀ ਆਯੁਸ਼ਮਾਨ ਭਾਰਤ ਦੇ ਅਧੀਨ ਹੋਇਆ ਜੀ, ਇਹਦਾ ਕੋਈ ਖਰਚਾ ਨਹੀਂ ਲੱਗਿਆ, ਬਿਲਕੁਲ ਫ੍ਰੀ ਆਫ ਕਾਸਟ ਇਲਾਜ ਹੋਇਆ ਜੀ।
ਠੀਕ ਹੈ, thank you.
Sir, ਪੂਰੇ ਭਾਰਤ ਵਿੱਚ ਹੋਰ ਵੀ ਕੇਸ ਆਇਆ ਗਾ ਇਸ ਤਰ੍ਹਾਂ ਦਾ?
ਜੀ, ਭਾਰਤ ਵਿੱਚ ਲਗਭਗ 20 ਤੋਂ 25 ਕੇਸਸ ਹਨ ਜੋ ਭਾਰਤ ਦੇ ਵਿੱਚ ਇਸ ਬਿਮਾਰੀ ਦੇ ਹੋਏ ਹੈ, ਪਰ ਪਰਕੂਟੇਨੀਅਸ ਵਿਧੀ ਨਾਲ, ਜਿਸ ਵਿਧੀ ਦੇ ਨਾਲ ਇਹਦਾ ਇਲਾਜ, ਦੇਖੋ, ਇੱਕ ਤਾਂ ਡਾਇਗਨੋਸ ਹੋਣਾ, ਡਾਇਗਨੋਸ ਹੋਏ ਆ ਕੇਸਸ, 20 ਤੋਂ 25 ਕੇਸਸ, ਪਰ ਇਲਾਜ ਇਸ ਵਿਧੀ ਨਾਲ ਹੋਣਾ ਉਹ 10 ਤੋਂ ਵੀ ਘੱਟ ਹਨ।
ਠੀਕ ਹੈ ਸਰ, thank you. ਚੱਕੋ ਬਈ।
ਕੀ ਕਹਿਣਾ ਚਾਹੋਗੇ, ਬੱਚੀ ਦਾ ਇਲਾਜ ਹੋਇਆ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਹੋਇਆ ਇਲਾਜ ਇੱਥੇ।
ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਬੁੱਢੇ ਥੇ ਤੋਂ ਆਏ ਜੋ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ ਬਿਮਾਰੀ ਦਾ, ਕੀ ਕਿਹੜੀ ਪ੍ਰੋਬਲਮ ਹੁੰਦੀ ਸੀ?
ਹਾਂਜੀ, ਇੱਥੋਂ ਪਤਾ ਲੱਗਾ ਜੋ ਡਾਕਟਰ ਕੋਲ ਆਣ ਕੇ।
ਦਿੱਕਤ ਕੀ ਹੁੰਦੀ ਸੀ ਲੜਕੀ ਨੂੰ?
ਦਿੱਕਤ ਇਹੀ ਸਾਹ ਚੜਦਾ ਸੀ, ਲੱਤਾਂ ਪੀੜ ਹੁੰਦੀਆਂ ਸੀ, ਸਿਰ ਬੜਾ ਦਰਦ ਕਰਦਾ ਸੀ।
ਤੇ ਕਿੰਨੇ ਪੈਸੇ ਤੁਹਾਡੇ ਲੱਗੇ ਇਲਾਜ ਤੇ?
ਸਾਡਾ ਕੋਈ ਪੈਸਾ ਨਹੀਂ ਲੱਗਾ। ਹਾਂਜੀ।
ਤੇ ਹੋਰ ਕਿਸੇ ਹਸਪੀਟਲ ਵੀ ਗਏ ਸੀ?
ਹਾਂਜੀ, ਇੱਥੇ ਬੀਬੀ ਨਾਨਕੀ ਗਏ ਸੀ, ਉੱਥੋਂ ਮੁੜ ਕੇ ਇਹਨਾਂ ਨੇ ਉੱਥੇ ਇੱਥੇ।
ਕਿਵੇਂ ਧੰਨਵਾਦ ਕਰਦੇ ਹੋ ਡਾਕਟਰ ਸਾਹਿਬ?
ਬਹੁਤ ਵਧੀਆ ਜੀ, ਸਾਡੇ ਵਾਸਤੇ ਬਹੁਤ ਵਧੀਆ।
ਕਿੰਨੇ ਭੈਣ ਭਰਾ ਵਾ ਬੱਚੇ?
ਦੋ ਭਰਾ ਵਾ ਤੇ ਇਹ ਦੋ ਭੈਣਾਂ ਹੋਰ।
ਬੱਚੀ ਦੀ ਉਮਰ ਕਿੰਨੀ ਹੈ?
5, 13 ਸਾਲਾਂ ਦੀ।
ਪਹਿਲੇ ਤੁਸੀਂ ਸਿਵਲ ਹਸਪੀਟਲ ਵਿੱਚ ਗਏ ਸੀ?
ਹਾਂਜੀ।
ਤੇ ਉਹਨਾਂ ਨੇ ਇੱਥੇ ਗੁਰੂ ਨਾਨਕ
ਉਹਨਾਂ ਨੇ, ਹਾਂਜੀ, ਇੱਥੇ ਘੱਲਿਆ।
ਸੋ ਇਹ ਸਨ ਡਾਕਟਰ ਪਰਮਿੰਦਰ ਸਿੰਘ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਕਿ ਕਿੰਨੀ ਕੁ ਮਿਹਨਤ ਇਸ ਬਿਮਾਰੀ ਨੂੰ ਠੀਕ ਕਰਨ ਵਾਸਤੇ ਲੱਗੀ। ਔਰ ਇੱਕ ਅਚੰਭੇ ਵਾਲੀ ਗੱਲ ਹੈ ਕਿ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਇਹ ਜਿਹੜਾ ਇਲਾਜ ਹੋਇਆ ਔਰ 100 ਲੋਕਾਂ ਨੂੰ ਜਿਹੜੀ ਇਹ ਬਿਮਾਰੀ ਭਿਆਨਕ ਸੀ, ਜਿਨ੍ਹਾਂ ਦੇ ਵਿੱਚ ਇਸ ਲੜਕੀ ਨੇ, 14 ਸਾਲ ਦੀ ਲੜਕੀ ਨੇ ਇਸ ਹਸਪਤਾਲ ਦੇ ਵਿੱਚ ਇਲਾਜ ਕਰਾਇਆ ਤੇ ਪਰਿਵਾਰ ਨੇ ਡਾਕਟਰ ਦੀ ਜਿਹੜੀ ਬਹੁਤ ਸਾਰੀ ਸ਼ਲਾਘਾ ਕੀਤੀ ਤੇ ਜਿਹੜੇ ਲੋਕ ਵੀ ਇੱਥੇ ਬਹੁਤ ਸਾਰੀ ਡਾਕਟਰ ਸਾਹਿਬ ਦੀ ਸ਼ਲਾਘਾ ਕਰ ਰਹੇ ਆ। ਤੁਸੀਂ ਜੁੜੇ Ajit Web TV ਦੇ ਨਾਲ, ਮੈਂ ਮਨਪ੍ਰੀਤ ਸਿੰਘ ਆਜ਼ਾਦ, ਅੰਮ੍ਰਿਤਸਰ।